ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਜਨਾਲਾ ਸਾਈਡ ਤੋਂ ਅੱਜ ਸਾਡੇ ਕੋਲੋਂ ਬਾਰਾਂ ਬੱਚੇ ਆਏ ਨੇਗੇ, ਅ, ਜਿਨ੍ਹਾਂ ਦੇ ਅਸੀਂ ਛੇ ਛੇ ਮਹੀਨੇ ਦੀ ਜਿਹੜੀ ਫੀਸ ਹੈਗੀ ਆ, ਉਹ ਸਕੂਲਾਂ ਦੇ ਨਾਂ ਤੇ ਹੀ ਇਹਨਾਂ ਬੱਚਿਆਂ ਦੇ ਚੈੱਕ ਬਣਾਏ ਨੇਗੇ। ਹਲੋ ਜੀ, ਤੁਸੀਂ ਚੈੱਕ। ਹਾਂਜੀ, ਹਲੋ ਜੀ, ਹਲੋ ਬੱਚੇ, ਤੁਹਾਡਾ ਚੈੱਕ। ਇਹ ਦੋਨੇ ਭੈਣ ਭਰਾ ਨੇ, ਇਹਨਾਂ ਦਾ ਚੈੱਕ ਇਕੱਠਾ ਹੀ ਇੱਕੋ ਹੀ ਸਕੂਲ ਵਿੱਚ ਪੜ੍ਹਨ ਕਰਕੇ ਇਹਨਾਂ ਦਾ ਅਸੀਂ ਇਕੱਠਾ ਹੀ ਚੈੱਕ ਬਣਾ ਦਿੱਤਾ ਗਿਆ ਹੈਗਾ ਵਾ। ਹਾਂਜੀ, ਹਲੋ ਜੀ ਤੁਹਾਡਾ ਚੈੱਕ। ਹਲੋ ਜੀ ਤੁਹਾਡਾ ਚੈੱਕ। ਹਾਂਜੀ, ਹਲੋ ਬੇਟਾ। ਹਾਂਜੀ, ਹਲੋ ਜੀ ਤੁਹਾਡਾ ਚੈੱਕ। ਇੱਕ ਦੋ ਨੰਨੀਆਂ ਮੁੰਨੀਆਂ ਆਈਆਂ ਨੇਗੀਆਂ, ਉਹ ਸਾਡੇ ਨਾਲ ਨਾਰਾਜ਼ ਹੋ ਗਈਆਂ ਨੇ, ਤਾਂ ਉਹਨਾਂ ਦਾ ਚੈੱਕ ਮੈਨੂੰ ਉਹਨਾਂ ਦੇ ਦਾਦਾ ਜੀ ਦੇ ਕੋਲ ਹੀ ਫੜਾਉਣਾ ਪਏਗਾ। ਇਹ ਇਹਨਾਂ ਦੋਨਾਂ ਦਾ ਚੈੱਕ ਹੈਗਾ ਜੀ। ਇਹਨਾਂ ਦੀ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਕਿ ਉੱਥੇ ਆ ਜਾਣ, ਪਰ ਇਹ ਨਾਰਾਜ਼ ਹੋਣ ਕਰਕੇ ਸਾਡੇ ਕੋਲ ਨਹੀਂ ਆਈਆਂ। ਅਹ ਸੋ ਸੰਗਤਾਂ ਨੂੰ ਬੇਨਤੀ, ਜਿਹੜੇ ਵੀ ਫਾਰਮ ਭਰ ਰਹੇ ਨੇਗੇ, ਅਹ ਇੱਕੀ ਤਰੀਕ ਜਿਹੜੀ ਉਹ ਲਾਸਟ ਅਸੀਂ ਹੁਣ ਰੱਖੀ ਹੈਗੀ ਆ ਫਾਰਮ ਭਰਨ ਦੀ। ਅਹ ਜਿਹੜੇ ਵੀ ਮੇਰੀ ਇਹ ਗੱਲ ਸੁਣ ਰਹੇ ਨੇਗੇ, ਜਿਨ੍ਹਾਂ ਨੇ ਵੀ ਫਾਰਮ ਭਰਨੇ ਨੇ, ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋੜਵੰਦ ਪਰਿਵਾਰ ਨੇ, ਉਹ ਇੱਕੀ ਤਰੀਕ ਲਾਸਟ ਹੈ, ਉਦੋਂ ਤੱਕ ਸਾਰੇ ਫਾਰਮ ਭਰ ਦੇਣ। ਸੰਗਤਾਂ ਨੂੰ ਬੇਨਤੀ ਹੈਗੀ ਆ ਕਿ ਬਾਕੀ ਵੀ ਸਾਰੇ ਕੰਮ ਨਿਬੜ ਗਏ ਨੇ, ਨੱਬੇ ਪਰਸੈਂਟ ਜਿਹੜੀਆਂ ਹੈਗੀਆਂ ਨੇ ਕਣਕਾਂ ਵੀ ਬੀਜੀਆਂ ਜਾ ਚੁੱਕੀਆਂ ਨੇ। ਜਿਹੜੀਆਂ ਫਸਲਾਂ 'ਚ ਕੁਝ ਕੁ ਫਸਲਾਂ ਨੇ ਜਿਨ੍ਹਾਂ ਵਿੱਚ ਜ਼ਮੀਨਾਂ ਨੇ ਜਿਨ੍ਹਾਂ ਵਿੱਚ ਬਹੁਤ ਸਾਰੀ ਰੇਤਾ ਹੈ, ਉਹਨਾਂ ਦਾ ਵੀ ਕੰਮ ਚੱਲ ਰਿਹਾ ਹੈ। ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇਗੀਆਂ, ਉਹ ਵੱਡੇ ਪੱਧਰ ਤੇ ਸਾਰੇ ਕੰਮ ਜਿਹੜੇ ਚੱਲ ਰਹੇ। ਕੱਲ੍ਹ ਅਸੀਂ ਗਏ ਸੀਗੇ, ਤੁਹਾਨੂੰ ਅਸੀਂ ਵੀਡੀਓ ਬਣਾ ਕੇ ਲਿਆਂਦੀ, ਇੱਕ ਅੱਧੇ ਦਿਨਾਂ ਵਿੱਚ ਅਸੀਂ ਵੀਡੀਓ ਤਿਆਰ ਕਰਾ ਕੇ ਤੇ ਫੇਸਬੁੱਕ ਤੇ ਪਾਵਾਂਗੇ ਵੀ ਜਿਹੜਾ ਅਸੀਂ ਉੱਧਰ ਜਾ ਕੇ ਆਏ ਹੈਗੇ ਆ ਇਸ ਸਾਈਡ ਦੇ ਉੱਤੇ, ਹਰੀਕੇ ਪੱਤਣ ਵਾਲੇ ਪਾਸੇ ਪਿੰਡ ਜੱਲੋ ਕੇ, ਮੱਲਾਂ ਵਾਲਾ, ਇਸ ਸਾਈਡ ਤੇ ਜਾ ਕੇ ਆਏ ਹੈਗੇ ਆ ਤੇ ਕਾਫੀ ਸਾਰੀਆਂ ਕਣਕਾਂ ਜਿਹੜੀਆਂ, ਬੜੀ ਮਨ ਨੂੰ ਖੁਸ਼ੀ ਹੋਈ ਕਿ ਸਭ ਨੇ ਇੱਕ ਦੂਜੇ ਦਾ ਸਾਥ ਦੇ ਕੇ ਕਣਕਾਂ ਜਿਹੜੀਆਂ ਨੇ ਬੀਜੀਆਂ ਜਾ ਚੁੱਕੀਆਂ ਨੇਗੀਆਂ। ਜਿੱਥੇ ਰੇਤਾ ਉੱਥੇ ਵੀ ਬੜੇ ਵੱਡੇ ਪੱਧਰ ਤੇ ਉੱਥੇ ਕੰਮ ਚੱਲ ਰਹੇ ਨੇ। ਕੁਝ ਹੀ ਹਰ ਇੱਕ ਪਿੰਡ ਵਿੱਚ ਕੋਈ ਅੱਠ ਅੱਠ ਦਸ ਦਸ ਖੇਤ ਹੈਗੇ ਜਿੱਥੇ ਰੇਤਾ ਜਿਹੜੀ ਉਹ ਕੱਢਣ ਦਾ ਕੰਮ ਚੱਲ ਰਿਹਾ, ਨਹੀਂ ਤੇ ਸਾਰਾ ਕੁਝ ਕੰਮ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਹੈਗਾ ਵਾ। ਬਹੁਤ ਧੰਨਵਾਦ ਹੈਗਾ ਜਿਹੜੀਆਂ ਸੰਗਤਾਂ ਹੁਣ ਤੱਕ ਇਹਨਾਂ ਬੱਚਿਆਂ ਦੀਆਂ ਫੀਸਾਂ ਭਰਨ ਵਿੱਚ ਸਾਡਾ ਸਾਥ ਦੇ ਰਹੀਆਂ ਨੇਗੀਆਂ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਬਾਕੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਚਾਹੇ ਇੱਕ ਬੱਚੇ ਦੀ, ਚਾਹੇ ਦੋ ਬੱਚੇ ਦੀ, ਜਿੰਨੀ ਵੀ ਤੁਸੀਂ ਯੋਗਤਾ ਅਨੁਸਾਰ ਸਾਡਾ ਸਾਥ ਦੇ ਸਕਦੇ ਜੇ, ਜ਼ਰੂਰ ਸਾਥ ਦੇਵੋ, ਕਿਉਂਕਿ ਤੇਰਾਂ ਸੌ ਦੇ ਕਰੀਬ ਸਾਡੇ ਕੋਲ ਫਾਰਮ ਜਿਹੜਾ ਹੈਗਾ ਵਾ ਉਹ ਪਹੁੰਚ ਗਿਆ ਵਾ। ਅੱਜ ਦੇ ਜਿਹੜੇ ਫਾਰਮ ਜਮ੍ਹਾਂ ਹੋਏ ਆ ਉਹ ਅਲੱਗ ਹੈਗੇ ਆ, ਹਜੇ ਅਸੀਂ ਗਿਣਤੀ ਕਰਨੀ ਕਿ ਕਿੰਨੇ ਫਾਰਮ ਅੱਜ ਆਏ ਹੈਗੇ ਆ।
ਇੱਕੀ ਤਰੀਕ ਤੱਕ ਫਾਰਮ ਜਮ੍ਹਾਂ ਜਮ੍ਹਾਂ ਹੋਣੇ ਨੇ। ਸੋ ਆਓ ਸਾਰੇ ਰਲ ਮਿਲ ਕੇ ਆਪਣੇ ਹੀ ਭੈਣ ਭਰਾਵਾਂ ਦੀ, ਗੁਰਸਿੱਖ ਇਹਨਾਂ ਬੱਚਿਆਂ ਦਾ ਅਸੀਂ ਸਾਥ ਦਈਏ, ਤਾਂ ਕਿ ਇਹਨਾਂ ਦਾ ਜਿਹੜਾ ਭਵਿੱਖ ਹੈਗਾ ਵਾ ਉਹ ਡਾਵਾਂ ਡੋਲ ਨਾ ਹੋਏ। ਵਿੱਦਿਆ ਜਿਹੜੀ ਆ, ਪੜ੍ਹਾਈ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ ਤੇ ਅਸੀਂ ਇਸ ਪਾਸੇ ਵੱਲ ਵੀ ਧਿਆਨ ਦਈਏ। ਜਿੱਥੇ ਅਸੀਂ ਫਸਲਾਂ ਸੰਭਾਲ ਲਈਆਂ ਨੇਗੀਆਂ, ਉੱਥੇ ਆਪਾਂ ਨਸਲਾਂ ਸੰਭਾਲਣ ਵਾਲੇ ਪਾਸੇ ਵੀ ਧਿਆਨ ਦੇ ਦਈਏ ਔਰ ਬੱਚਿਆਂ ਦਾ ਭਵਿੱਖ ਸਵਾਰੀਏ। ਬਹੁਤ ਬਹੁਤ ਧੰਨਵਾਦ ਹੈਗਾ ਜੀ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।